ਅਕਾਲ ਜੀ, ਤੁਸੀਂ ਵੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਸ਼ਹੀਦੇ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਦੀ ਯਾਦ ਦੇ ਵਿੱਚ ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਅੱਜ ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ। ਅੱਜ ਸ਼ਹੀਦੀ ਦਿਹਾੜਾ, ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਪ੍ਰਧਾਨ ਜੀ ਆ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਿੱਥੇ ਨੌਜਵਾਨ ਵੀ ਅੱਜ ਜਿਹੜੇ ਖੂਨਦਾਨ ਕੈਂਪ ਕਰ ਰਹੇ ਆ, ਕੈਂਪ ਦੇ ਵਿੱਚ ਜਿਹੜਾ ਖੂਨਦਾਨ ਕਰ ਰਹੇ ਆ, ਉੱਥੇ ਔਰਤਾਂ ਵੀ ਖੂਨਦਾਨ ਕਰ ਰਹੀਆਂ ਨੇ। ਗੱਲਬਾਤ ਕਰਾਂਗੇ। ਭੈਣ, ਸਤਿ ਸ਼੍ਰੀ ਅਕਾਲ। ਤੁਸੀਂ ਕਿੰਨੀ ਵਾਰ ਖੂਨਦਾਨ ਕਰ ਚੁੱਕੇ ਹੋ?
ਮੈਂ ਇਸ ਤੋਂ ਪਹਿਲਾਂ ਤਾਂ ਦੋ ਵਾਰ ਦਾ ਦੇ ਚੁੱਕੀ ਹਾਂ ਜੀ।
ਜੀ।
ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਲੱਡ ਆਪਾਂ ਨੂੰ ਸਾਰਿਆਂ ਨੂੰ ਡੋਨੇਟ ਕਰਨਾ ਚਾਹੀਦਾ ਹੈ, ਕਿਉਂਕਿ ਬਹੁਤ ਸਾਰੇ ਮਤਲਬ ਕਿ ਜਾਨ ਲੋਕਾਂ ਦੀ ਬਚਾ ਸਕਦੇ ਆ। ਬਲੱਡ ਤਾਂ ਸਭ ਨੂੰ ਦੇਣਾ ਚਾਹੀਦਾ।
ਸੇਵਾਦਾਰ ਨੇ, ਗੱਲਬਾਤ ਕਰਾਂਗੇ। ਬਈ ਜੀ, ਅੱਜ ਖੂਨਦਾਨ ਲਾਇਆ ਤੇ ਕਿੰਨੇ ਕੁ ਲੋਕ ਤਿਆਰ ਨੇ?
ਅਸੀਂ ਲਗਭਗ 165 ਤੋਂ 170 ਯੂਨਿਟ ਹੈ ਜਿਹੜੇ ਉਹ ਇਕੱਤਰ ਹੋ ਚੁੱਕੇ ਆ ਤੇ ਹਜੇ ਤੁਸੀਂ ਦੇਖ ਰਹੇ ਹੋ ਅੱਧਾ ਘੰਟਾ ਟਾਈਮ ਹਜੇ ਹੈ। ਸਾਨੂੰ ਪੂਰੀ ਉਮੀਦ ਹੈ ਵੀ ਜਿਸ ਹਿਸਾਬ ਨਾਲ ਸੰਗਤ ਦਾ, ਸ਼ਹਿਰ ਵਾਸੀਆਂ ਦਾ ਸਹਿਯੋਗ ਹੈ, ਅਸੀਂ 200 ਦੇ ਨੀਅਰ ਅਬਾਊਟ ਜ਼ਰੂਰ ਪਹੁੰਚਾਂਗੇ। ਸੋ ਇਸ ਵਾਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵਾਰ ਸਾਡੀਆਂ ਭੈਣਾਂ ਨੇ ਬਹੁਤ ਖੂਨਦਾਨ ਕੀਤਾ ਹੈ ਕਿ ਬੜੇ ਉਤਸ਼ਾਹ ਨਾਲ ਨੌਜਵਾਨਾਂ ਨੇ। ਬਸ ਬਹੁਤ ਵਧੀਆ, ਕੁੱਲ ਮਿਲਾ ਕੇ ਸਾਡਾ ਖੂਨਦਾਨ ਕੈਂਪ ਬਹੁਤ ਵਧੀਆ ਰਿਹਾ, ਸਾਡੀ ਉਮੀਦ ਤੋਂ ਵੀ ਜ਼ਿਆਦਾ ਵਧੀਆ ਰਿਹਾ।
ਸਾਰੇ ਨਗਰ ਦੇ ਸਹਿਯੋਗ ਨਾਲ ਇਹਨਾਂ ਨੇ ਕੀਤਾ ਹੈ। ਬਹੁਤ ਵਧੀਆ ਉਪਰਾਲਾ। ਖੂਨਦਾਨ ਮਹਾਂਦਾਨ ਹੈ, ਇਸ ਤੋਂ ਵੱਡਾ ਦਾਨ ਕੋਈ ਹੈ ਨਹੀਂ ਦੁਨੀਆ ਤੇ।
ਜਿਹੜਾ ਖੂਨਦਾਨ ਤੀਸਰਾ ਲਗਾਤਾਰ ਕੈਂਪ ਲਗਾਇਆ ਗਿਆ, ਉਹਦੇ ਲਈ ਅੱਜ ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਇਹਨਾਂ ਵਿੱਚੋਂ ਕਈ ਦਾਨੀ ਸੱਜਣਾ ਇੱਥੇ ਖੂਨਦਾਨ ਕੀਤਾ ਤੇ ਮੈਂ ਸਮਝਦਾ ਖੂਨਦਾਨ ਇੱਕ ਮਹਾਂਦਾਨ ਹੈ ਤੇ ਖੂਨਦਾਨ ਕਰਨ ਦੇ ਨਾਲ ਕਈ ਕੀਮਤੀ ਜਿਹੜੀਆਂ ਜਾਨਾਂ ਉਹ ਬਚ ਸਕਦੀਆਂ ਨੇ। ਤੇ ਮੈਂ ਧੰਨਵਾਦ ਕਰਦਾ ਜਿਹੜੀ ਸਾਰੀ ਬਾਬਾ ਮੌਜਦੀਨ ਲੰਗਰ ਐਂਡ ਵੈਲਫੇਅਰ ਸੁਸਾਇਟੀ ਹੈ, ਜਿਨ੍ਹਾਂ ਨੇ ਵੱਡਾ ਉਪਰਾਲਾ ਕੀਤਾ। ਮੈਂ ਸਮਝ
ਹੈਲੋ ਜੀ, ਨਾਮ ਮੇਰਾ ਨਿਰਮਲ ਸਿੰਘ ਫੇਰੋਕੇ, ਜ਼ਿਲ੍ਹਾ ਪ੍ਰਧਾਨ ਆਪਣਾ ਰਿਪਬਲਿਕਨ ਪਾਰਟੀ ਆਫ ਇੰਡੀਆ ਵੱਲੋਂ। ਇਹ ਬਹੁਤ ਵਧੀਆ ਸ਼ਲਾਘਾਯੋਗ ਇੱਕ ਕਦਮ ਆ। ਸਭ ਤੋਂ ਸੱਚੀ ਜਿਹੜੀ ਸ਼ਰਧਾਂਜਲੀ ਆ ਜਿਹੜੀ ਆਪਾਂ ਅੱਜ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਦਿੱਤੀ ਆ। ਇਹ ਬਹੁਤ ਵਧੀਆ ਕਦਮ ਜਿਹੜਾ ਚੱਕਿਆ ਇਹਨਾਂ ਨੇ। ਖੂਨਦਾਨ ਮਹਾਦਾਨ ਇਹਨਾਂ ਨੂੰ ਬੋਲਿਆ ਜਾਂਦਾ, ਕਿਉਂਕਿ ਖੂਨ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਬੜੇ ਪੁਰਾਣੇ ਟਾਈਮਾਂ ਦੇ ਵੇਖੀਏ ਪਿੱਛੇ ਆਪਾਂ ਤੇ ਕਾਫੀ ਲੋਕਾਂ ਦੀ ਜਿਹੜੀ ਡੈਥ ਹੋ ਜਾਂਦੀ ਸੀ, ਉਹਨਾਂ ਨੂੰ ਖੂਨ ਹੀ ਨਹੀਂ ਮਿਲਦਾ ਸੀ। ਇਹ ਬਹੁਤ ਵਧੀਆ ਉਪਰਾਲਾ ਵਾ। ਇਹ ਉਪਰਾਲਾ ਸਾਰਿਆਂ ਨੂੰ ਰਲ ਮਿਲ ਕੇ ਹੋਰ ਇਹਨੂੰ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਵਾ ਤੇ ਵੱਧ ਤੋਂ ਵੱਧ ਇਹ ਕੈਂਪ ਲਾਉਣੇ ਚਾਹੀਦੇ ਆ।